ਦੇਖੋ। ਹਾਂਜੀ ਭਾਈ, ਕੀ ਨਾਮ ਤੁਹਾਡਾ ਜੀ?
ਮੇਰਾ ਵੀਰੇ ਅਭਿਨੰਦਨ ਸੈਮ।
ਕੀ ਕਾਰਵਾਈ ਕੀ ਹੋਈ ਪੁਲਿਸ?
ਚਲੋ ਹੁਣ ਬਾਈਕ ਤੇ ਤੁਸੀਂ ਬਿਨਾਂ ਹੈਲਮਟ ਤੋਂ ਜਾਂ ਉਹਨਾਂ ਦਾ
ਉਹਨਾਂ ਨੇ ਬੜੇ ਪਿਆਰ ਨਾਲ, ਪੋਲਾਈਟ ਵੇ ਨਾਲ ਉਹਨਾਂ ਨੂੰ ਨਾਲ ਗੱਲ ਕੀਤੀ, ਪਰ ਉਹਨਾਂ ਨੇ ਉਸ ਚੀਜ਼ ਦਾ ਨਹੀਂ ਕੀਤਾ। ਉਹ ਕਹਿੰਦੇ ਜਾ ਜੋ ਕਰਨਾ ਕਰ ਲੈ, ਜਿੱਥੇ ਲੈਣਾ ਲੈ ਆ, ਅਸੀਂ ਛਡਾ ਲਾਂਗੇ।
ਤਾਂ ਬਿਲਕੁਲ ਜਿਹੜੇ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਿਆ jalandhar ਦੇ ਪੀਐਨਪੀ ਚੌਂਕ ਦੀਆਂ, ਜਿੱਥੇ ਤੁਹਾਨੂੰ ਦੱਸ ਦਈਏ
ਦੇਖੋ ਲਾਈਵ ਸੀਰਾ ਦੇ ਤੇ ਵੱਡੀਆਂ, ਦੇਖੋ ਆ ਗੱਡੀ ਆ। ਕੀ ਪੂਰੀ ਕਾਰਵਾਈ ਕੀ ਹੋਈ ਸਰ?
ਜਿਹੜਾ ਕਿ ਕਾਫੀ ਹੰਗਾਮਾ ਜਿਹੜਾ ਹੋ ਰਿਹਾ।
ਇਹ ਨਾ ਮੋਟਰਸਾਈਕਲ ਲੈ ਕੇ ਆਈ ਤਾਂ ਦੋ ਜਣੇ ਸੀਗੇ, ਸਰਦਾਰ ਸੀ, ਪਰਨੇ ਜਿਹੇ ਰੁਮਾਲ ਜਿਹੇ ਲਪੇਟੇ ਸੀਗੇ। ਅਸੀਂ ਚੱਕ ਦੇ ਨੰਬਰ ਪਲੇਟ ਕਰਕੇ ਰੋਕਿਆ ਇਹਨਾਂ ਨੂੰ। ਜਦੋਂ ਨੰਬਰ ਪਲੇਟ ਤੇ ਉਹ ਕਹਿੰਦੇ, ਪਹਿਲਾਂ ਤਾਂ ਇਹਨਾਂ ਨੇ ਬਦਤਮੀਜ਼ੀ ਨਾਲ ਬੋਲੇ ਇਹ, ਤੁਸੀਂ ਸਾਨੂੰ ਰੋਕਿਆ ਕਿਹੜੇ ਬੇਸ ਤੇ? ਕਹਿੰਦੇ, ਮੈਂ ਕਿਹਾ ਤੁਹਾਡੀ ਨੰਬਰ ਪਲੇਟ ਨਹੀਂ ਲੱਗੀ। ਕਹਿੰਦੇ ਸਾਡੇ ਕੋਲ ਪੇਪਰ ਪੂਰੇ ਆ। ਮੈਂ ਕਿਹਾ ਪੇਪਰ ਪੂਰੇ ਦਿਖਾ ਦਿਓ, ਠੀਕ ਆ ਨਾ। ਉਹਨਾਂ ਨੇ ਆਰਸੀ ਜੋ ਦਿਖਾਈ ਤੇ ਆਰਸੀ ਜਿਹੜੀ ਸੀ ਸਪੈਰ ਦੇ ਦੀ ਸੀਗੀ। ਮੈਨੂੰ ਕਹਿੰਦੇ ਵੀ ਲਾਇਸੈਂਸ ਬਣਿਆ 24 ਦੀ ਸਪੈਰ ਆਰਸੀ ਇਹ, ਠੀਕ ਆ ਨਾ। ਤੇ ਦਿਲਪ੍ਰੀਤ ਨਾਂ ਦੱਸਿਆ ਨੇ, ਪਹਿਲਾਂ ਦੱਸਦਾ ਨਹੀਂ ਸੀਗਾ, ਬਾਅਦ 'ਚ ਦਿਲਪ੍ਰੀਤ ਨਾਂ ਦੱਸਿਆ, ਦਿਲਪ੍ਰੀਤ ਮੁਖਤਿਆਰ ਸਿੰਘ ਬਸ। ਇਹ ਤੋਂ ਜ਼ਿਆਦਾ ਐਡਰੈਸ ਨਹੀਂ ਦੱਸਿਆ ਉਹਨੇ। ਜਦੋਂ ਆਰ ਮੈਂ ਕਹਿੰਦਾ ਮੇਰਾ ਲਾਇਸੈਂਸ ਜਿਹੜਾ ਅਪਲਾਈ ਕੀਤਾ ਆ, ਜਦ ਕਿ ਲਾਇਸੈਂਸ ਵੀ ਉਹਦੇ ਕੋਲ ਹੈ ਨਹੀਂ।
ਜਦੋਂ ਉਹਨਾਂ ਨੇ ਇਸ ਚੀਜ਼ ਦੇ ਕਾਗਜ਼ਾਂ ਦਾ ਪੁੱਛਿਆ ਆ ਤੇ ਉਹ ਇਹਨਾਂ ਨਾਲ ਬਹਿਸਣ ਲੱਗ ਗਏ, ਗਾਲੀ ਗਲੋਚ ਕਰਨ ਲੱਗ ਗਏ। ਫਿਰ ਧਮਕੀ ਦੇ ਕੇ ਗਏ ਆ, ਜਾ ਜਿੱਥੇ ਮਰਜ਼ੀ ਲੈ ਜਾ, ਅਸੀਂ ਛਡਾ ਲਾਂਗੇ।
ਤੇ ਹੁਣ ਜਦੋਂ ਜ਼ਿਆਦਾ ਪਹਿਲਾਂ ਰੌਲਾ ਪਾਉਣ ਲੱਗ ਪਿਆ, ਮੇਰੇ ਤੇ ਇਲਜ਼ਾਮ ਲਾਉਣ ਲੱਗ ਪਿਆ, ਸਾਡਾ ਜੀ ਇਦਾਂ ਕਰਦਾ ਜੀ, ਇਦਾਂ ਕਰਦਾ, ਵੀਡੀਓ ਬਣਾਉ।
ਜਦੋਂ ਉਹ ਭੱਜਣ ਲੱਗੇ, ਇਹਨਾਂ ਨੇ ਫੜਿਆ ਆ ਤੇ ਇੱਕ ਸਰਦਾਰ ਨੇ ਟੋਪੀ ਪਾਈ ਸੀ, ਆਪਣੀ ਟੋਪੀ ਲਾਹ ਕੇ
ਜਦੋਂ ਦੇਖਿਆ ਸਾਰੇ ਇਕੱਠੇ ਹੁੰਦੇ, ਫਿਰ ਦੌੜ ਗਈ
ਤੇ ਉੱਥੋਂ ਭੱਜ ਗਏ।
ਕਾਰਵਾਈ ਹੁਣ ਮੋਟਰਸਾਈਕਲ ਥਾਣੇ ਜਮ੍ਹਾਂ ਕਰਾਉਣ ਲੱਗੇ ਜੀ। ਇਹਦਾ ਬਾਕੀ ਉਹਦਾ ਵੈਰੀਫਾਈ ਕਰਕੇ ਉਹਨਾਂ ਦੀ ਵੀਡੀਓ ਬਣੀ ਆ, ਵੀਡੀਓ ਹੈਗੀ ਉਹਨਾਂ ਦੀ, ਉਹ ਵੈਰੀਫਾਈ ਕਰਦੇ ਥਾਣਿਆਂ ਨੂੰ ਦੇ ਦਿੰਦੇ ਆ, ਜਿਹੜੀ ਬਣਦੀ ਕਾਰਵਾਈ ਉਹ ਥਾਣੇ ਹੋ ਜਾਊਗੀ।
ਮੈਂ ਤੁਹਾਡੇ ਕਹਿਣ ਮਤਲਬ ਤੁਹਾਡਾ ਬਦਤਮੀਜ਼ੀ ਵੀ ਕੀਤੀ ਗਈ ਉਹਨਾਂ ਵੱਲੋਂ?
ਬਦਤਮੀਜ਼, ਹਾਂ, ਬਦਤਮੀਜ਼ ਨਾਲ। ਉਹ ਕਹਿੰਦੇ ਮੈਨੂੰ ਕਿਹੜੇ ਵੇਸ ਤੇ ਰੋਕਿਆ ਤੁਸੀਂ, ਰੋਕਿਆ ਕਿਹੜੇ ਵੇਸ ਤੇ ਆ?
ਗਾਲ ਕੱਢੀ ਇਹਨਾਂ ਨੂੰ।
ਕਹਿੰਦੇ, ਮੈਂ ਕਿਹਾ ਤੁਹਾਡੇ ਕੋਲ ਨੰਬਰ ਪਲੇਟ ਨਹੀਂ, ਤੁਸੀਂ ਆਪਣੇ ਡਾਕੂਮੈਂਟ ਦਿਖਾਓ। ਬਾਈ ਵੇਸ ਤੇ ਰੋਕਿਆ ਉਹਨਾਂ ਨੂੰ।
ਦੋ ਮੁੰਡੇ ਸੀਗੇ ਆਪਣੇ, ਕਿੰਨੀ ਕੁ ਉਮਰ ਦੇ ਸੀਗੇ ਆਪਣੇ, ਕੀ ਗੱਲ ਹੋਈ ਹੈਗੀ ਐਗਜ਼ੈਕਟ?
ਦੋ ਜਣੇ ਸੀਗੇ ਕੋਈ, ਹੁਣ ਮੇਰਾ ਖਿਆਲ 21 22 ਸਾਲ ਦੀ ਉਮਰ ਹੋਣੀ ਦੋਨਾਂ ਦੀ।
ਮਾਂ ਦੀ ਗਾਲ ਕੱਢ ਕੇ ਗਏ ਆ ਸਰ ਨੂੰ।
ਤੁਹਾਡੇ ਨਾਲ ਬਹਿਸ ਗੱਲ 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 ਕੁਝ ਕੀਤਾ ਹੈ?
ਹੋਇਆ ਹੀ ਬਦਤਮੀਜ਼ੀ ਨਾਲ ਬੋਲੇ ਆ, ਫਿਰ ਦੌੜ ਗਿਆ ਉਹਨਾਂ ਪਤਾ।
ਸੁਖਦੇਵ ਭਾਜੀ, ਗਾਲ ਕੱਢਣ ਦਾ ਕੀ ਮਤਲਬ ਸੀ ਉਹਨਾਂ ਦਾ?
ਪੇਪਰ ਪੁੱਛੇ ਕਰਕੇ, ਪੇਪਰ ਪੁੱਛਦੇ ਸੀਗੇ ਤੇ ਉਹਨਾਂ ਨੇ ਇਹ ਇਲਜ਼ਾਮ ਲਾਇਆ ਸਾਨੂੰ, ਦੇਖੋ ਜੀ ਸਾਡਾ ਧੱਕਾ ਕਰਦੇ ਸੀ, ਸਰਦਾਰ ਆ ਫਲਾਂ, ਮਤਲਬ ਉਹ ਡਰਾਮਾ ਕਰਕੇ ਭੱਜਣ ਦੀ ਕੀਤੀ ਉਹਨਾਂ ਨੇ ਦੋਨਾਂ ਨੇ।
ਅੱਛਾ ਜੀ।
ਡਰਾਮਾ, ਦੋਨੇ ਸਰਦਾਰ ਸੀ।
ਦੋਵੇਂ ਸਰਦਾਰ ਸੀ ਪ੍ਰੋਪਰ ਸਰਦਾਰ?
ਪਰਨੇ ਰਮਾ ਪਟਕੇ ਜੇ ਬੰਨੇ ਸੀ, ਛੋਟੇ ਛੋਟੇ ਪਟਕੇ ਬੰਨੇ ਸੀਗੇ, ਮਤਲਬ ਬਾਲ ਰੱਖੇ ਛੋਟੇ ਥੋੜੇ ਆ, ਵੱਡੇ ਸਰਦਾਰ ਨਹੀਂ ਹੈਗੇ ਸਰਦਾਰ ਨੇ।
ਤੇ ਮੋਟਰਸਾਈਕਲ ਲੈ ਗਏ ਕਿ ਤੁਸੀਂ?
ਮੋਟਰਸਾਈਕਲ ਆ ਮੋਟਰ ਤੋਂ ਖੜਾ ਮੌਕੇ ਤੇ।
ਤੇ ਮੋਟਰਸਾਈਕਲ ਤੁਸੀਂ ਚੈੱਕ ਕਰਾਈ ਲੈਣਾ ਕਿੰਨੇ ਦਾ?
ਜਾਂ ਥਾਣੇ ਕਰਾਉਂਦੇ ਨੇ, ਜਮ੍ਹਾਂ ਕਰਾਉਂਦੇ ਆ। ਵੀਡੀਓ ਬਣਾਈ ਉਹਨਾਂ ਦੀ, ਵੀਡੀਓ ਬਣਾਈ ਉਹਨਾਂ ਦੀ।
ਕੋਈ ਵੀਡੀਓ ਬਣਾਈ ਉਹਨਾਂ ਬੰਦਿਆਂ ਦੀ? ਦਿਖਾ ਦਿਓ ਇੱਕ ਵਾਰੀ ਕਿਹੜੇ ਬੰਦੇ ਆ ਵੀਡੀਓ 'ਚ।
ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਅੱਗੇ ਤਸਵੀਰਾਂ
ਦੇਖੋ ਲਾਈਵ ਸੀਰਾ ਦੇ ਤੇ ਵੱਡੀਆਂ, ਦੇਖੋ
ਬਿਲਕੁਲ, ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਹ ਯੁਵਕ ਨੇ
ਤੁਹਾਡੇ ਨਾਲ ਸਾਂਝਾ ਕਰ jalandhar ਦੇ ਪੀਐਨਪੀ
ਅੱਗੇ ਇੱਥੇ ਕਰੀਏ ਫਿਰ।
ਜਿਹੜੇ ਕਿ ਪੁਲਿਸ ਵਾਲਿਆਂ ਨੂੰ ਗਾਲਾਂ ਕੱਢ ਕੇ ਇੱਥੋਂ ਭੱਜੇ ਹਨ, ਮੂੰਹ ਦੇ ਉੱਤੇ ਰੁਮਾਲ ਬੱਝੇ ਹੋਏ ਨੇ।
ਦੇਖੋ ਪੁਲਿਸ ਵਾਲਿਆਂ ਨੂੰ ਗਾਲਾਂ ਕੱਢ ਕੇ ਗਏ ਮੁੰਡੇ, ਦੇਖੋ ਮੌਕੇ ਤੇ, ਦੇਖੋ ਮੂੰਹ ਤੇ ਮਾਰ ਬੰਨਿਆ ਦੇਖੋ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ
ਫੋਨ ਨੰਬਰ ਲਿਖਾਓ, ਮੈਂ ਜਿਹੜੀ ਤੁਹਾਨੂੰ ਗੱਲ ਕਹੀ, ਫੋਨ ਨੰਬਰ ਲਿਖਾਓ ਇੱਥੇ।
ਕਿ ਇਹਨਾਂ ਵੱਲੋਂ ਜਿਹੜਾ ਕਿ ਦੱਸਿਆ ਜਾ ਰਿਹਾ ਕਿ ਪੁਲਿਸ ਦੇ ਨਾਲ ਮਿਸਬਿਹੇਵ ਕੀਤਾ ਟ੍ਰੈਫਿਕ ਕਰਮਚਾਰੀਆਂ ਨੇ।
ਇੱਕ ਇਹਦੇ ਨਾਲ ਲੱਗੇ ਆ, ਇੱਕ ਆ ਜਿਹੜਾ।
ਆ ਦੇਖੋ, ਵੀਡੀਓ ਵੀ ਬਣਾਉਂਦੇ ਹੋਏ ਦਿਖਾਈ ਦੇ ਰਹੇ ਨੇ।
ਦੇਖੋ ਪੁਲਿਸ ਵਾਲੇ ਦੀ ਵੀਡੀਓ ਵੀ ਬਣਾਉਂਦਾ ਦੇਖੋ।
ਸਰ, ਇੱਕ ਗੱਲ ਹੋਰ ਦੱਸੋ, ਪਟਿਆਲੇ ਦੇ ਜਿੱਦਾਂ ਐਸਐਸਪੀ ਸਾਹਿਬ ਨੇ ਕਿਹਾ ਸੀ ਕਿ ਮੂੰਹ ਤੇ ਜਿਹੜਾ ਕੱਪੜਾ ਬੰਨੇਗਾ ਉਹਦੇ ਵੀ ਚਲਾਨ ਕੱਟਿਆ ਜਾਏਗਾ, ਤੁਸੀਂ ਮੌਕੇ ਤੇ ਚਲਾਨ ਨਹੀਂ ਕੱਟਿਆ ਇਹਨਾਂ ਦਾ?
ਸੁਖਦੇਵ ਭਾਜੀ, ਗਾਈਡਲਾਈਨ ਆਈਆਂ।
ਡਾਕੂਮੈਂਟ ਤਾਂ ਬਾਅਦ ਹੁੰਦੇ ਪਹਿਲਾਂ।
ਸੁਖਦੇਵ ਭਾਜੀ,
ਤੁਸੀਂ ਸਾਹਮਣੇ ਖੜੇ ਆ।
ਸਾਹਮਣੇ ਖੜੇ ਆ, ਆਜੋ ਭਾਈ ਉਰੇ ਆਓ, ਆਜੋ ਸਾਹਮਣੇ ਖੜੇ।
ਆਹ ਗੱਡੀ ਦਾ ਨੰਬਰ ਹੈ ਦੇਖੋ।
ਇਹ ਮੋਟਰਸਾਈਕਲ ਹਵਾਲੇ ਕਰਿਆ ਥਾਣੇ ਡਿਊਟੀ ਅਫਸਰ ਦੇ, ਆਰਸੀ ਕਰਿਆ ਉੱਥੇ ਡਿਊਟੀ, ਉਹਨਾਂ ਦੇ ਨਾਂ ਤੇ ਨਹੀਂ ਆਰਸੀ।
ਜਿਹਦੇ ਨਾਮ ਤੇ ਰਜਿਸਟਰ ਉਹ ਕਿਹੜੀ ਜਗ੍ਹਾ ਦੀ ਹੈਗੀ ਹੈ?
ਇਹ ਹੈ ਮੋਗੇ ਦਾ ਐਡਰੈਸ ਆ।
ਅੱਛਾ ਜੀ।
ਹਾਂਜੀ, ਮੋਗੇ ਦਾ ਇਹ। ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਤਾਂ ਮਤਲਬ ਤੁਹਾਡਾ ਮੋਟਰਸਾਈਕਲ ਨਹੀਂ ਲੱਗਦਾ, ਉਹਨੇ ਇਸੇ ਤਰੀਕੇ ਦੇ ਦੇਖਿਆ ਵੀ ਹੁਣ ਅਸੀਂ ਫਸ ਜਾਣਾ, ਉਹ ਦੌੜਨ ਦੀ ਕੀਤੀ, ਦੌੜ ਦੇਖਿਆ ਚਲੇ
ਜਿੱਦਾਂ ਇੱਥੇ ਲੋਕ ਸੀਗੇ ਉੱਥੇ, ਉਹਨਾਂ ਦਾ ਕਹਿਣਾ ਤੁਹਾਡੇ ਨਾਲ ਕੋਈ ਗਾਲੀ ਗਲੋਚ ਵੀ ਕੀਤੀ ਗਈ ਉਹਨਾਂ ਵੱਲੋਂ।
ਥੋੜ੍ਹਾ ਜਿਹਾ ਜਿੱਦਾਂ ਕਰਦੀ ਹੁੰਦੀ ਮਧੀੜ ਅੱਜ ਕੱਲ੍ਹ ਵੀ ਮੈਂ ਹੀ ਬਚਨ ਦੇ ਕਰਦੀ ਆ ਨਾ, ਬਦਤਮੀਜ਼ੀ ਕਰਦੇ ਵੀ ਸਾਨੂੰ ਇਲਜ਼ਾਮ ਲਾਉਣਾ ਦਾ ਪੁਲਿਸ ਇਹ ਵੀ ਸਾਡਾ ਧੱਕਾ ਕਰ। ਜਦੋਂ ਦੇਖਿਆ ਵੀ ਹੁਣ ਜਦੋਂ ਦੇਖਿਆ ਪ੍ਰੈਸ ਵਾਲੇ ਇਕੱਠੇ ਹੋ ਗਏ ਤੇ ਉਹ ਦੋਨੀ ਦੌੜਨ ਦੀ ਕੀਤੀ। ਜੋ ਮੀਡੀਆ ਮੁੰਡੇ ਦੋ ਮੀਡੀਆ ਵਾਲੇ ਆਏ ਸੀ, ਉਹਨਾਂ ਨੂੰ ਦੇਖ ਕੇ ਦੌੜਨ ਦੀ ਕੀਤੀ ਉਹਨਾਂ ਨੇ।
ਚਲੋ ਠੀਕ ਹੈ, ਹੁਣ ਕਾਰਵਾਈ ਹੁਣ ਬੋਰਡ ਕਰ।
ਦੇਖੋ ਕਾਰਵਾਈ ਕਰੇ ਚੱਲੇ। ਦੇਖੋ ਗੱਡੀ ਦਾ ਨੰਬਰ ਆ ਦੇਖੋ, ਵੱਡੀਆਂ ਲਾਇਸੀ ਦਾ ਦੇ ਤੇ ਵੱਡੀਆਂ ਦੇਖੋ ਕੋਤ ਚੋਣ ਤੇ ਲਾਇਸੀ ਦਾ ਦੇ ਤੇ ਚਾਬੀ ਦੀ ਆ।
ਤੁਹਾਡੇ ਕੋਲ ਜਿਹੜੀ ਵੀਡੀਓ ਬਣੀ ਆ ਨਾ ਮੈਨੂੰ ਭੇਜ ਦਿਓ। ਆ ਲੈ, ਆ ਲੈ, ਥਾਣੇ ਐਸਐਚਓ ਉਹਨੂੰ ਡਿਊਟੀ ਅਫਸਰ ਦੇ ਹਵਾਲੇ ਕਰਕੇ ਆ।
ਹੁਣ ਥਾਣੇ ਗੱਡੀ ਲੈ ਕੇ ਚੱਲੇ ਦੇਖੋ।
ਇਹਦੀ ਹੈ, ਇਹਦੀ ਹੈ।
ਵੀਡੀਓ ਵੀ ਬਣਾਈ ਗਈ ਹੈ ਤੇ ਜਿਹਦੇ 'ਚ ਇਹਨਾਂ ਦਾ ਕਹਿਣਾ ਕਿ ਤੁਹਾਡੇ ਨਾਲ ਬਦਤਮੀਜ਼ੀ ਕੀਤੀ ਗਈ ਹੈ।
ਥਾਣਾ 4 ਦੇ ਵਿੱਚ ਹਵਾਲੇ ਕਰ ਦਿੱਤਾ ਜਾ ਰਿਹਾ। ਜਾਂਚ ਕੀਤੀ ਜਾ ਰਹੀ ਹੈ।
ਪੀਸ ਕੱਲੀ ਪੁਲਿਸ ਵਾਲਿਆਂ ਨਾਲ ਦੇਖੋ।
ਫਿਲਹਾਲ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਬਦਤਮੀਜ਼ੀ ਕੀਤੀ, ਜਦੋਂ ਇੱਥੇ ਲੋਕ ਇਕੱਠੇ ਹੁੰਦੇ ਆ ਤਾਂ ਉਹ ਜਿਹੜੇ ਦੋਵੇਂ ਬਾਈਕ ਸਵਾਰ ਸੀਗੇ ਇੱਥੋਂ ਦੀ ਭੱਜ ਜਾਂਦੇ ਨੇ। ਫਿਲਹਾਲ ਜਿਹੜੇ ਤੁਹਾਨੂੰ ਦੱਸ ਦਈਏ ਕਿ ਟ੍ਰੈਫਿਕ ਪੁਲਿਸ ਦੇ ਜਿਹੜੇ ਕਿ ਹੁਣ ਹੈਗੇ ਆ ਕਰਮਚਾਰੀ, ਇਹ ਹੁਣ ਜਿਹੜੇ ਬਾਈਕ ਹੈ ਇਹਨੂੰ ਹੁਣ ਥਾਣਾ 4 'ਚ ਲੈ ਕੇ ਜਾ ਰਹੇ ਔਰ ਜਿਹੜੀ ਵੀ ਮੁੱਢਲੀ ਜਿਹੜੀ ਹੋਏਗੀ ਕਾਰਵਾਈ ਸੋਚ ਦੇ ਉੱਪਰ ਕੀਤੀ ਜਾਏਗੀ। ਸੋ ਫਿਲਹਾਲ ਜਿਹੜਾ
ਜਦੋਂ ਆਰਸੀ ਕੱਢ ਕੇ ਚੈੱਕ ਕਰਾਈ, ਜਦੋਂ ਚੈੱਕ ਕੀਤੀ ਤਾਂ ਉਹ ਆਰਸੀ 24 ਦੀ ਐਕਸਪਾਇਰ ਹੋ ਚੁੱਕੀ ਸੀਗੀ, ਠੀਕ ਹੈ ਨਾ। ਇੰਨੇ 'ਚ ਵੀ ਉਹ ਲੱਗ ਪਿਆ ਅੱਗੇ ਵੀਡੀਓ ਬਣਾਉਣ, ਦੇਖੋ ਜੀ ਸਾਡਾ ਪੁਲਿਸ ਧੱਕਾ ਕਰਦੀ ਹੈ ਜੀ। ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਦੋ ਪ੍ਰੈਸ ਵਾਲੇ ਮੁੰਡੇ ਆ ਗਏ, ਮੀਡੀਆ ਵਾਲੇ ਆ ਗਏ, ਫਿਰ ਉਹਨਾਂ ਨੂੰ ਕੀਤਾ ਵੀ ਹੁਣ ਅਸੀਂ ਫਸ ਜਾਣਾ, ਉਹਨੇ ਭੱਜਣ ਦੀ ਕੀਤੀ, ਮੌਕੇ ਤੋਂ ਭੱਜ ਗਿਆ ਉਹ, ਮੋਟਰਸਾਈਕਲ ਛੱਡ ਗਏ।
ਇਹ ਕਿੰਨੇ ਜਣੇ ਸੀ ਟੋਟਲ?
ਦੋ ਜਣੇ ਸੀਗੇ, ਦੋਨੇ ਸਰਦਾਰ ਸੀਗੇ।
ਇਹ ਕੀ ਤੇ ਸਰ ਉਹਨਾਂ ਦੇ ਪਛਾਣ ਪੱਤਰ ਕੋਲ ਲਿਖਿਆ ਲਿੱਤਾ ਉਹਨਾਂ ਕੋਲ ਤੁਸੀਂ?
ਉਹਨਾਂ ਕੋਲ ਆਪਣਾ ਆਈਡੀ ਪ੍ਰੂਫ ਕੋਈ ਨਹੀਂ ਸੀਗਾ। ਆਪਣਾ ਆਈਡੀ ਪ੍ਰੂਫ ਨਾ ਤਾਂ ਉਹਨੇ ਸਿਰਫ ਆਪਣਾ ਦਿਲਪ੍ਰੀਤ ਨਾਂ ਲਿਖਾਇਆ, ਦੱਸਿਆ ਮਾੜਾ ਜਿਹਾ ਬਸ, ਦਿਲਪ੍ਰੀਤ ਸਨ ਆਫ ਮੁਖਤਿਆਰ ਸਿੰਘ, ਇਹ ਤੋਂ ਜ਼ਿਆਦਾ ਕੁਝ ਨਹੀਂ ਦੱਸਿਆ ਉਹਨੇ।
ਕੋਈ ਜਿਹੜੇ ਲੋਕ ਖੜੇ ਨੇ ਉਹ ਕਹਿ ਰਹੇ ਗਾਲੀ ਗਲੋਚ ਵੀ ਤੁਹਾਡੇ ਨਾਲ ਕੀਤੀ, ਮਿਸਬਿਹੇਵ ਵੀ ਕੀਤਾ।
ਉਹ ਮੈਂ ਇਸ ਤੋਂ ਇਹੀ ਬਦਤਮੀਜ਼ੀ ਕਰ ਰਿਹਾ ਸੀ ਨਾ, ਉਹ ਮਤਲਬ ਵੀ ਤੁਸੀਂ ਸਾਡੇ ਨਾਲ ਧੱਕਾ ਕਰਦੇ ਆ ਜੀ, ਆਪਣਾ ਬਚਣ ਲਈ ਵੀਡੀਓ ਬਣਾ ਰਿਹਾ ਸੀ ਉਲਟੀ ਸਾਡੀ ਵੀ ਤੁਸੀਂ ਸਾਡੇ ਨਾਲ ਧੱਕਾ ਕਰਦੇ ਆ।
ਤੇ ਫਿਰ ਭੱਜ ਕਿਉਂ ਗਿਆ ਇੱਕਦਮ?
ਉਹ ਇੱਕਦਮ ਜੋ ਦੇਖਿਆ ਮੀਡੀਆ ਦਾ ਇੱਕ ਜਣਾ ਇੱਧਰ ਨੂੰ ਭੱਜ ਗਿਆ ਸਾਨੂੰ ਜੋਤੀ ਚੌਂਕ ਸਾਈਡ ਨੂੰ, ਦੂਜਾ ਆਪਣੇ ਇੱਧਰ ਨੂੰ ਵੀ ਆਪਣੇ ਨਹਿਰੂ ਗਾਰਡਨ ਵਾਲੀ ਸਾਈਡ ਨੂੰ ਭੱਜ ਗਿਆ ਵਾ।
ਇਹ ਦੇਖਿਆ ਵੀ ਚੋਰੀ, ਮੋਟਰਸਾਈਕਲ ਚੋਰੀ ਦਾ ਵੀ ਹੋ ਸਕਦਾ।
ਹੋ ਸਕਦਾ ਚੋਰੀ ਦਾ ਹੋ ਸਕਦਾ।
ਹੁਣ ਜਿਹੜਾ ਮੋਟਰਸਾਈਕਲ ਕਿੱਥੇ ਰੱਖਿਆ ਗਿਆ
ਇਹ 4 ਨੰਬਰ ਥਾਣੇ ਡਿਊਟੀ ਅਫਸਰ ਦੇ ਹਵਾਲੇ ਕਰਤਾ ਜੀ। ਇਹ
ਸਰ?
ਨਹੀਂ ਸਰਚ ਕੀਤਾ ਨਾ, ਮੋਟਰਸਾਈਕਲ ਕਿੱਥੇ ਦਾ ਨਿਕਲਿਆ?
ਮੋਟਰਸਾਈਕਲ ਇਹ ਬੇਸਿਕਲੀ ਜਿਹੜਾ ਨੰਬਰ ਹੈ ਮੋਗੇ ਦਾ ਆ, PB 29।
ਕਿ ਇਹਨਾਂ ਦੇ ਕਿਸੇ ਰਿਸ਼ਤੇਦਾਰ ਦੇ ਨਾਮ ਤੇ ਜਾਂ ਇਹਨਾਂ ਦਾ ਆਪਣੇ?
ਨਹੀਂ ਜੀ, ਇਹਨਾਂ ਨੂੰ ਕੁਝ ਨਹੀਂ ਪਤਾ, ਉੱਦਾਂ ਹੀ ਉਹਨਾਂ ਨੂੰ ਪਤਾ ਹੀ ਨਹੀਂ ਕਿਹਦੇ ਨਾਂ ਤੇ ਆ ਉਹਨਾਂ ਨੂੰ। ਉੱਦਾਂ ਹੀ ਫੌਜਾ ਸਿੰਘ ਫੌਜਾ ਸਿੰਘ ਕਰੀ ਜਾਂਦੇ ਯਾਰ ਕਿ ਉਹ ਕਿਹਦੇ ਨਾਂ ਤੇ, ਮਹਿੰਦਰ ਸਿੰਘ ਦੇ ਨਾਂ ਤੇ, ਮਹਿੰਦਰ ਸਿੰਘ ਦੇ ਨਾਂ ਤੇ ਆ ਉਹ।
ਮਤਲਬ ਤੁਹਾਨੂੰ ਕੀ ਲੱਗਦਾ ਕਿ ਮੋਟਰ ਚੋਰੀ ਦਾ ਜਾਂ?
ਹੋ ਸਕਦਾ ਮੋਟਰਸਾਈਕਲ ਚੋਰੀ ਦਾ ਹੋਵੇ। ਅੱਗੇ ਵੈਰੀਫਾਈ, ਅੱਗੇ ਡਿਊਟੀ ਐਸਐਚਓ ਸਾਹਿਬ ਤੇ ਡਿਊਟੀ ਅਫਸਰ ਦੇ ਹਵਾਲੇ ਕਰਤਾ ਆ, ਉਹ ਅਗਲਾ ਵੈਰੀਫਾਈ ਕਰ ਲੈਣਗੇ ਫਿਰ ਉਹ।
ਠੀਕ ਹੈ, ਹੁਣ ਕੀ?
ਹੁਣ ਜਿੱਦਾਂ ਕਿ ਤੁਹਾਡੇ ਨਾਲ ਵੀ ਹੋਏ ਦਿਖਾਈ ਦਿੱਤੇ ਆ, ਤੁਸੀਂ ਵੀਡੀਓ ਵੀ ਬਣਾਈ ਆ।
ਕੋਈ ਨਹੀਂ, ਜਿਹੜੀ ਬਣਦੀ ਕਾਰਵਾਈ ਉਹ ਐਸਐਚਓ ਸਾਹਿਬ ਨੂੰ ਕੱਟ ਕਰਨ, ਜਿਹੜੀ ਬਣਦੀ ਕਾਰਵਾਈ ਕਰ ਲੈਣ।
ਇਸ ਨੂੰ ਕਿਸ ਤਰ੍ਹਾਂ ਦੇ ਤੁਸੀਂ ਆਪਣੀ ਡਿਊਟੀ ਕਰਦੇ ਹੋ, ਸੜਕਾਂ ਤੇ ਖੜੇ ਹੋ ਕੇ ਤੁਸੀਂ ਟ੍ਰੈਫਿਕ ਰੂਲ ਸਮਝਾਉਂਦੇ ਹੋ ਤਾਂ ਤੁਹਾਡਾ ਹੀ ਮਿਸਬਿਹੇਵ ਹੁੰਦਾ।
ਇਹ ਤਾਂ ਭਾਜੀ ਆਮ ਲੋਕਾਂ ਨੂੰ ਹੁਣ ਹੋ ਗਿਆ ਨਾ, ਸੋਸ਼ਲ ਮੀਡੀਆ ਤੇ ਆਪਣੇ ਆਪ ਨੂੰ ਬਚਣ ਲਈ ਕੋਈ ਨਾ ਕੋਈ ਵਾਲਾ ਡਰਾਮਾ ਤਾਂ ਕਰਦਾ ਹੀ ਅਗਲਾ ਨਾ, ਕੋਈ ਵੀਡੀਓ ਬਣਾਉਣ ਲੱਗ ਪੈਂਦਾ। ਦੇਖੋ ਜੀ, ਹੁਣ ਚਲਾਨ ਤੋਂ ਮਾਰੇ ਡਰਦੇ ਮਾਰੇ ਆਪਣੇ ਆਪ ਨੂੰ ਨਹੀਂ ਸੁਧਾਰਦੇ, ਲੇਕਿਨ ਦੂਜੇ ਨੂੰ ਦੋਸ਼ ਦੇਣ ਲੱਗ ਪੈਂਦੇ ਆ।